ਅਸੀਂ 6 ਮਹੀਨੇ ਤੋਂ ਲਿਖ ਰਹੇ ਹਾਂ, ਇਸ ਕੈਰੈਕਟਰ ਨੂੰ ਜੀ ਰਹੇ ਹਾਂ, ਤੇ ਤੁਸੀਂ 5 ਮਿੰਟ ਯਾਦ ਵੀ ਨਹੀਂ ਕਰ ਸਕਦੇ, ਭੁੱਲ ਕੇ ਕੁਝ ਹੋਰ ਹੀ ਬੋਲ ਦਿੰਦੇ ਹੋ। ਤੇ ਬਹੁਤ ਜ਼ਿਆਦਾ ਐਕਟਰਸ ਐਂ ਕਰਦੇ ਨੇ ਤੇ ਗੁੱਸਾ ਆਉਂਦਾ। ਮੈਨੂੰ ਲੱਗਦਾ ਕਿ ਮੈਂ ਉਹ Bambukaat ਬਣਾਇਆ, ਇੱਕ ਥ੍ਰਿਲ ਕੀਤਾ ਤਾਂ ਕਿ ਟੀਨੇਜਰਸ ਨੂੰ ਵੀ ਉਹ ਮੂਵੀ ਪਸੰਦ ਆਵੇ।
ਡੂਢ ਮਹੀਨਾ ਹੋ ਗਿਆ ਪਿੰਡੋਂ ਪਿੰਡੀ ਫਿਰਦੇ ਨੂੰ ਸਾਨੂੰ।
ਮੈਨੂੰ ਪਤਾ ਮੇਰੇ ਚੰਨ ਨੇ ਚੋਰੀ ਨਹੀਂ ਕੀਤੀ, ਮੈਨੂੰ ਜਾਣ ਦੇ।
ਸਾਡੇ ਮੁੰਡੇ ਨੇ ਜਿਹੜੀ ਕਰਤੂਤ ਕੀਤੀ ਹੈ, ਉਹਦੇ ਲਈ ਅਸੀਂ ਬਹੁਤ ਸ਼ਰਮਿੰਦਾ ਹਾਂ।
मुझे तुम मिल गए हमदम, नज़ारा हो तो ऐसा हो, जिधर देखूं उधर तुम हो, सहारा हो तो ऐसा हो।
ਪੰਜਾਬੀ ਫਿਲਮ Bambukaat ਨੂੰ ਸਿਨੇਮਾ ਘਰਾਂ 'ਚ ਲੱਗੇ ਹੋਏ ਹੁਣ 5 ਹਫ਼ਤੇ ਹੋਣ ਵਾਲੇ ਹਨ ਐਂਡ ਦਰਸ਼ਕ ਹਜੇ ਵੀ ਫਿਲਮ ਨੂੰ ਬਹੁਤ ਪਸੰਦ ਕਰ ਰਹੇ ਹਨ। ਇਸ ਫਿਲਮ ਦੀ ਕਾਮਯਾਬੀ ਦਾ ਵੱਡਾ ਕ੍ਰੈਡਿਟ ਜਾਂਦਾ ਹੈ ਫਿਲਮ ਦੇ writer Jass Grewal ਨੂੰ, ਜੋ ਇਸ ਵਕਤ ਸਾਡੇ ਨਾਲ ਹਨ। Bambukaat ਦਾ ਜਿਹੜਾ ਕਨਸੈਪਟ ਸੀ, ਜਿਹੜਾ ਸਟੋਰੀ ਸੀ, ਸਕਰੀਨ ਪਲੇ ਸੀ, ਬਹੁਤ ਪਸੰਦ ਕੀਤਾ ਜਾ ਰਿਹਾ। ਕਿਸ ਤਰ੍ਹਾਂ ਇਹ ਆਈਡੀਆ ਡਿਵੈਲਪ ਹੋਇਆ ਸੀ?
ਯਾਰ, ਆਈਡੀਆ ਆਪਣੇ ਆਪ ਹੀ ਆ ਗਿਆ ਸੀ। ਮੈਨੂੰ ਯਾਦ ਆ, ਮੈਂ ਬੰਬੇ ਤੋਂ ਪਲੇਨ 'ਚ ਬੈਠਾ ਉਰੇ ਆ ਰਿਹਾ ਸੀ ਤੇ ਕਾਫੀ ਖੁਸ਼ ਸੀ ਉਸ ਦਿਨ। ਇੰਨਾ ਖੁਸ਼ ਸੀ, ਮੈਨੂੰ ਲੱਗ ਰਿਹਾ ਸੀ ਅੱਜ ਕੁਛ ਬਣੂਗਾ, ਤੇ ਉਹ ਆਪਣੇ ਆਪ ਇੱਕ ਆਈਡੀਆ ਆ ਗਿਆ। ਹਾਂ, ਮੈਂ ਇਹ ਚਾਹੁੰਦਾ ਸੀ ਕਿ ਮੈਂ ਕੁਛ ਇਹੋ ਜਿਹਾ ਆਈਡੀਆ ਬਣਾਵਾਂ। ਨਾਰਮਲੀ ਹੁੰਦਾ ਕਿ ਹੀਰੋ ਹੀਰੋਇਨ ਦੇ ਪਿਆਰ ਦੇ ਮਿਲਣ ਦੀ ਵੀ ਇੱਕ ਸਟਰਗਲ ਹੁੰਦੀ ਹੈ ਨਾ। ਮੈਂ ਚਾਹੁੰਦਾ ਸੀ ਯਾਰ, ਇਸ ਫਿਲਮ ਮੈਂ ਕੁਛ ਇਹੋ ਜਿਹੀ ਮੂਵੀ ਬਣਾਵਾਂ ਜਿਹਦੇ 'ਚ ਥਰੂ ਆਊਟ ਨਾਲ ਨੇ ਤੇ ਇਕੱਠੇ ਹੋ ਕੇ ਕੁਛ ਸੋਲਵ ਕਰ ਰਹੇ ਨੇ। ਸੋ I wanted to get
ਮਤਲਬ ਜਿਹੜੇ ਵਿਆਹ ਤੋਂ ਬਾਅਦ ਦੀ ਕਹਾਣੀ ਹੁੰਦੀ ਹੈ।
ਹਾਂ, ਤੇ ਮੈਂ ਚਾਹੁੰਦਾ ਸੀ ਕਿ ਮੇਰੀ ਮੂਵੀ ਇੱਥੋਂ ਸ਼ੁਰੂ ਹੋਵੇ ਜੋ ਘੁੰਡ ਚੱਕਦਾ ਹੈ ਨਾ।
ਆਲਸੋ ਬਹੁਤ ਜਿਹੜਾ ਤਵੱਜੋ ਦਿੱਤਾ ਗਿਆ ਉਹ ਇੱਕ ਫੀਮੇਲ ਦੇ ਓਪੀਨੀਅਨ ਨੂੰ, ਉਹਦੀ ਥਾਟ ਨੂੰ ਹੈ ਨਾ, ਸਪੈਸ਼ਲੀ ਕੁੜੀ ਜਿਹਦਾ ਰੰਗ ਪੱਕਾ ਹੈ।
ਪੱਕੋ ਨਹੀਂ ਪੱਕੋ ਪੁੱਤ, ਇੱਧਰ ਆ, ਗੱਲ ਸੁਣ। ਤੈਨੂੰ ਕਿੰਨੀ ਵਾਰੀ ਸਮਝਾਇਆ ਧੀਏ, ਇਹਨਾਂ ਗੋਰੀਆਂ ਨਾਲ ਨਾ ਖੇਡਿਆ ਕਰ। ਇਹਨਾਂ ਗੋਰੀਆਂ ਦੀ ਕਦਰ ਤਾਂ ਗੋਰੇ ਰੰਗ ਨੇ ਪਾ ਦੇਣੀ ਏ। ਪੁੱਤ, ਤੇਰੀ ਕਦਰ ਤਾਂ ਤੇਰੇ ਕੰਮ ਨੇ ਪਵਾਣੀ ਏ, ਕਰਮਾ ਮਾਰੀਏ।
ਕੀ ਇਹ ਇੱਕ ਰਿਸਕ ਵੀ ਸੀ?
ਨਹੀਂ, ਰਿਸਕ ਬਿਲਕੁਲ ਨਹੀਂ ਸੀ। ਤਾਹਿਰਾ, ਮੈਂ ਲਾਈਕ ਬਚਪਨ 'ਚ ਹੀ ਮੈਂ ਮੂਵੀਜ਼ ਨੂੰ ਨਾ ਐਨਾਲਿਸਿਸ ਕਰਦਾ ਹੁੰਦਾ ਸੀ ਮੂਵੀਜ਼ ਦਾ, ਤੇ ਮੈਂ ਇੱਕ ਗੱਲ ਸੋਚਦਾ ਹੁੰਦਾ ਸੀ ਕਿ ਜਿੰਨੀਆਂ ਵੀ ਮੂਵੀਜ਼ ਬਹੁਤ ਵੱਡੀਆਂ ਬਣੀਆਂ ਨੇ, ਉਹਨਾਂ ਦੇ ਵਿੱਚ ਫੀਮੇਲ ਕੈਰੈਕਟਰ ਵੱਡਾ ਕੀਤਾ ਗਿਆ ਸੀ, ਜ਼ਿਆਦਾ ਦਿਖਾਇਆ ਗਿਆ ਸੀ, ਚਾਹੇ ਉਹ ਦਿਲਵਾਲੇ ਦੁਲਹਨੀਆ ਲੈ ਜਾਏਂਗੇ ਹੋ ਜਾਂ ਪੁਰਾਣੀਆਂ ਵੀ, ਮੁਗਲ ਆਜ਼ਮ ਵੀ ਹੋ ਜਾਏ। ਤੇ ਇਹ ਗੱਲ ਮੈਨੂੰ ਹਮੇਸ਼ਾ ਪਤਾ ਸੀ ਕਿ ਜ਼ਿਆਦਾ ਜ਼ਿਆਦਾ ਯਾਦਗਾਰ ਫਿਲਮਾਂ ਉਹ ਹੁੰਦੀਆਂ ਨੇ ਜਿਨ੍ਹਾਂ 'ਚੋਂ ਦੋਨੋਂ ਪਾਰਟ ਦਿਖਾਏ ਜਾਂਦੇ, ਜਿਨ੍ਹਾਂ 'ਚ ਫੈਮਿਨਨ ਵੀ ਦਿਖਾਇਆ ਜਾਂਦਾ ਤੇ ਹਾਂ ਲੜਕੇ ਨੂੰ ਵੀ ਦਿਖਾਇਆ ਜਾਂਦਾ।
ਜੀ, ਆਪਾਂ Bambukaat ਨਹੀਂ ਲੈ ਸਕਦੇ?
ਬਸ ਉਹ ਸਟੋਰੀ ਬਹੁਤ ਵਧੀਆ ਸੀ ਤੇ ਜਿਹਨੂੰ ਵੀ ਸੁਣਾਉਂਦਾ ਸੀਗਾ, ਕੋਈ ਦੇਖਦਾ ਨਹੀਂ ਸੀ ਕੁੜੀ ਦਾ ਪਾਰਟ ਜ਼ਿਆਦਾ, ਮੁੰਡੇ ਦਾ। ਅਗਲਾ ਕਹਿੰਦਾ ਸੀ, ਹਾਂ ਯਾਰ, ਕਹਾਣੀ ਬਹੁਤ ਵਧੀਆ। ਸ਼ਾਇਦ ਕੁੜੀ ਦਾ ਪਾਰਟ ਜ਼ਿਆਦਾ ਸੀ, ਇਸੇ ਲਈ ਕਹਾਣੀ ਵਧੀਆ ਲੱਗਦੀ। ਸੋ ਇਹ ਹੋ ਗਈ। ਹਾਂ, ਮੈਂ ਵੈਸੇ ਹਮੇਸ਼ਾ ਕੁੜੀ ਦੇ ਪਾਰਟ ਨੂੰ ਜ਼ਿਆਦਾ ਲਿਖ ਕੇ ਵੀ ਖੁਸ਼ ਹੁੰਦਾ।
ਸੋ ਕੀ ਤੁਸੀਂ ਫਿਊਚਰ ਵਿੱਚ ਇੱਕ complete female oriented film, woman oriented film ਬਣਾਉਣਾ ਚਾਹੋਗੇ, ਜਿਵੇਂ ਬਾਲੀਵੁੱਡ 'ਚ ਅੱਜਕੱਲ੍ਹ ਬਹੁਤ ਟ੍ਰੈਂਡ ਚੱਲ ਪਿਆ?
ਮੈਨੂੰ ਹਾਂ, ਜਿਵੇਂ ਕੁਈਨ ਹਿੱਟ ਹੋਈ ਸੀ, ਮੈਂ ਨਾਮ ਪਤਾ ਨਹੀਂ ਲੈਣਾ ਚਾਹੀਦਾ ਕਿ ਨਹੀਂ, ਪਰ ਆਪਣੀ ਪੰਜਾਬੀ ਇੰਡਸਟਰੀ ਦੇ ਕਾਫੀ ਫੇਮਸ ਹੀਰੋਇਨ ਨੇ ਮੈਨੂੰ ਅਪਰੋਚ ਕੀਤਾ ਕਿ ਸਾਨੂੰ ਇੱਕ ਸਟੋਰੀ ਦਿਓ, ਅਸੀਂ ਪ੍ਰੋਡਿਊਸ ਕਰਨੀ ਆ ਤੇ ਜਿਹੜੀ ਹੀਰੋਇਨ ਓਰੀਐਂਟਡ ਹੋਵੇ।
ਕੁਈਨ ਆਈ ਹੈ। ਹਾਂ।
ਯਾਰ, ਮੈਂ ਉਸ ਦਿਨ ਦਾ ਬੈਠਾ ਸੋਚ ਰਿਹਾ, ਮੈਨੂੰ ਹਾਲੇ ਤੱਕ ਕੋਈ ਸੋਝੀ ਨਹੀਂ ਜਿਹੜੀ ਬਿਲਕੁਲ ਹੀ ਹੀਰੋਇਨ ਓਰੀਐਂਟਡ ਹੋਵੇ ਜਾਂ ਕੁਈਨ ਤੋਂ ਪ੍ਰਭਾਵਿਤ ਹੋਵੇ।
ਦੋ ਹੋਰ ਫਿਲਮਾਂ ਲਿਖੀਆਂ ਨੇ, ਜੱਟ ਜੇਮਸ ਬੌਂਡ ਐਂਡ ਫਰਾਰ। ਉਹਦੇ 'ਚ ਕੋਈ ਨਾ ਕੋਈ ਥ੍ਰਿਲ ਫੈਕਟਰ ਸੀ। ਫਰਾਰ ਤਾਂ ਬਹੁਤ ਹੀ ਥ੍ਰਿਲਿੰਗ ਫਿਲਮ ਸੀ ਐਂਡ ਜੱਟ ਜੇਮਸ ਬੌਂਡ ਵਿੱਚ ਵੀ ਸੀ, but Bambukaat was totally a different genre.
ਥੋੜ੍ਹਾ ਥ੍ਰਿਲ ਤਾਂ Bambukaat 'ਚ ਵੀ ਸੀ, ਉਹ ਜੇਲ੍ਹ 'ਚੋਂ ਭੱਜਣ ਦਾ, ਹੈ ਨਾ।
ਥੋੜ੍ਹਾ ਜਿਹਾ, ਹਾਂ।
ਯਾਰ, ਮੈਨੂੰ ਐਂ ਲੱਗਦਾ ਸੀ ਤਾਹਿਰਾ, ਸਪੈਸ਼ਲੀ ਇਨ Bambukaat, ਮੈਨੂੰ ਐਂ ਲੱਗਦਾ ਕਿ ਮੈਂ ਉਹ Bambukaat ਬਣਾਇਆ, ਇੱਕ ਥ੍ਰਿਲ ਕੀਤਾ ਤਾਂ ਕਿ ਟੀਨੇਜਰਸ ਨੂੰ ਵੀ ਉਹ ਮੂਵੀ ਪਸੰਦ ਆਵੇ। ਅਦਰਵਾਈਜ਼ ਹੁਣ ਉਹ ਮੈਨੂੰ ਪਤਾ ਟੀਨੇਜਰਸ ਤਾਂ ਹੁਣ ਦੇਖਣਗੇ ਹੀ, ਹੈ ਨਾ, ਉਹਨਾਂ ਦਾ Bambukaat ਨਾਲ ਬੰਨ੍ਹ ਲਿਆ। ਹੁਣ ਮੈਂ ਉਹਦੇ 'ਚ ਇਮੋਸ਼ਨਸ ਪਾਏ ਜਿੰਨੇ ਮੈਂ ਪਾ ਸਕਦਾ ਸੀ, ਠੀਕ ਹੈ। ਹੁਣ ਤਾਂ ਹੀ ਸ਼ਾਇਦ ਇਹ 80 ਸਾਲ ਤੋਂ ਲੈ ਕੇ ਨਾ 3 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਵੀ, 80 ਸਾਲ ਦੇ ਬਜ਼ੁਰਗਾਂ ਤੋਂ ਲੈ ਕੇ, ਹੈ ਨਾ, ਸਾਰਿਆਂ ਨੂੰ ਪਸੰਦ ਆ ਰਹੀ।
ਸਿਰ ਤੇ ਪੱਠਿਆਂ ਦੀ ਪੰਡ ਤੇ ਖੇਤੀਬਾੜੀ ਵਾਲੇ ਨੂੰ ਖੋਤਾ ਰੇੜੀ ਸੋਭਦੇ ਆ।
ਇਹ ਜਿਹੜਾ ਰਾਈਟਿੰਗ ਦਾ ਤੁਹਾਡਾ ਸਫ਼ਰ ਹੈ, ਇਹ ਸ਼ੁਰੂ ਕਿੱਥੋਂ ਹੋਇਆ ਸੀ? ਇਹ ਇੰਟਰਸਟ ਕਦੋਂ ਪੈਦਾ ਹੋਇਆ ਸੀ ਜਾਂ ਤੁਸੀਂ ਕਦੋਂ ਤੁਹਾਨੂੰ ਪਤਾ ਲੱਗਿਆ ਕਿ yes, I want to write films?
ਮੈਨੂੰ ਲੱਗਦਾ ਸੀ ਕਿ ਮੈਂ ਆਪਦੇ ਵਿਚਾਰ ਅੱਛੇ ਦੇ ਸਕਦਾ ਤੇ ਵਿਚਾਰ ਦੇਣ ਦਾ ਮੈਂ ਜ਼ਰੀਆ ਚਾਹੁੰਦਾ ਸੀ। ਤੇ ਇੱਕ ਤਾਂ ਇਹ, ਦੂਜਾ ਇਹ ਸੀ ਕਿ ਯਾਰ ਹਾਂ, ਮੈਨੂੰ ਫਿਲਮਾਂ ਅਟਰੈਕਟ ਕਰਦੀਆਂ ਸੀ ਹਮੇਸ਼ਾ ਤੋਂ। ਮੈਂ ਜਿਵੇਂ ਸੰਗਮ ਬਚਪਨ ਤੋਂ ਮੈਨੂੰ ਬਹੁਤ ਪਸੰਦ ਸੀ ਤੇ ਮੈਂ ਆਪਦੇ ਮਨ 'ਚ ਮੂਵੀਜ਼ ਬਣਾਉਂਦਾ ਰਹਿੰਦਾ ਸੀ, ਹੈ ਨਾ, ਆਪਦੇ ਮਨ 'ਚ ਫਿਲਮਾਂ ਮੇਰੇ ਅੰਦਰ ਚੱਲਦੀਆਂ ਰਹਿੰਦੀਆਂ ਸੀ, ਸਟੋਰੀਜ਼ ਚੱਲਦੀਆਂ ਰਹਿੰਦੀਆਂ ਸੀਗੀਆਂ ਤੇ ਬਹੁਤ ਛੋਟੇ ਹੁੰਦੇ ਤੋਂ ਹੀ ਇਹ ਪੈਸ਼ਨ ਆ। ਜਦੋਂ ਦੀ ਮੈਨੂੰ ਯਾਦ ਆ ਨਾ, ਮੈਂ ਉਦੋਂ ਦਾ ਸਟੋਰੀ ਰਾਈਟਰ ਹਾਂ।
ਕਿਸੇ ਦਾ ਹੋਣ ਨਾ ਦੇਣਾ ਏ, ਕਿਸੇ ਗੈਰ ਨੂੰ ਖੋਣ ਨਾ ਦੇਣਾ ਏ। ਮੈਂ ਆਪਣੇ ਰੱਬ ਨਾਲ ਲੜ ਕੇ ਵੀ।
ਲੋਕ ਤਾਂ ਮੈਨੂੰ ਜੱਟ ਜੇਮਸ ਬੌਂਡ ਤੋਂ ਬਾਅਦ ਤੋਂ ਦੇਖ ਰਹੇ ਨੇ ਨਾ, ਮੇਰਾ ਸਫ਼ਰ ਤਾਂ ਉਹ ਤੋਂ ਪਹਿਲਾਂ ਤੋਂ ਹੀ ਹੈ।
ਹਾਂ,
ਜਿਵੇਂ ਮੈਂ ਸਿੰਘ ਵਰਸਸ ਕੌਰ ਦੇ ਵਿੱਚ ਅਸਿਸਟੈਂਟ ਸੀ ਤੇ ਉੱਥੇ ਵੀ ਮੈਨੂੰ ਜਦੋਂ ਰਾਈਟਿੰਗ ਦਾ ਮੌਕਾ ਮਿਲਦਾ ਸੀ, ਮੈਂ ਲਿਖਦਾ ਸੀ।
ਓਕੇ।
ਇੱਕ ਦੋ ਹੋਰ ਮੂਵੀਜ਼ 'ਚ ਵੀ ਅਸਿਸਟੈਂਟ ਸੀ ਤੇ ਲਿਖਦਾ ਸੀ। ਉਸ ਤੋਂ ਪਹਿਲਾਂ ਮੈਂ ਥੀਏਟਰ ਕਰਦਾ ਸੀ, ਉੱਥੇ ਵੀ ਜਦੋਂ ਮੌਕਾ ਮਿਲਦਾ ਸੀ ਲਿਖਦਾ ਸੀ। ਇੱਕ ਦੋ ਮੈਂ ਪਲੇਜ਼ ਵੀ ਲਿਖੇ ਜੋ ਓਬਵੀਅਸਲੀ ਜ਼ਿਆਦਾ ਵਧੀਆ ਨਹੀਂ ਸੀ ਜਾਂ ਸ਼ਾਇਦ ਮੈਂ ਜੂਨੀਅਰ ਸੀ, ਕੋਈ ਉਹਨਾਂ ਦੀ ਪਹਿਚਾਣ ਨਹੀਂ ਬਣੀ, ਪਰ ਮੈਂ ਲਿਖੇ। ਮੈਂ ਬੰਬੇ ਇੱਕ ਦੋ ਐਸੀਆਂ ਚੀਜ਼ਾਂ ਵੀ ਲਿਖੀਆਂ ਜੋ ਕਦੇ ਬਣੀਆਂ ਨਹੀਂ ਹਿੰਦੀ ਦੇ ਵਿੱਚ। ਤਾਂ ਇਹ ਸੀ।
ਇਹ ਜਿਹੜਾ ਸਟਰਗਲ ਪੀਰੀਅਡ ਹੁੰਦਾ ਹੈ, ਇਸ ਤੋਂ ਲੰਘਣਾ ਕਿੰਨਾ ਔਖਾ ਹੈ, ਜਾਂ ਇੱਦਾਂ ਕਦੀ ਮਹਿਸੂਸ ਹੁੰਦਾ being a writer or being an artist ਕਿ ਗਿਵ ਅਪ ਕਰ ਦਈਏ ਜਾਂ ਨਹੀਂ, ਜੋ ਚਾਹ ਰਹੇ ਹਾਂ ਉਹ ਨਹੀਂ ਮਿਲ ਰਿਹਾ?
ਯਾਰ ਇਹਦੇ ਸਟਰਗਲ ਪੀਰੀਅਡ 'ਚੋਂ ਲੰਘਣਾ ਇੰਨਾ ਕੁ ਔਖਾ ਨਾ, ਇਹਦਾ ਰੱਬ ਹੀ ਲੰਘਾਵੇ ਤਾਂ ਲੰਘਾਵੇ, ਬੰਦਾ ਨਹੀਂ ਲੰਘ ਸਕਦਾ। ਮੇਰੇ ਨਾਲ ਦੇ ਮੇਰੇ ਵਾਕਫ ਮੇਰੇ ਦੋਸਤ ਬੰਬੇ ਹਲੇ ਵੀ ਬੈਠੇ ਸਟਰਗਲ ਕਰ ਰਹੇ ਨੇ, ਠੀਕ ਹੈ, ਬਹੁਤ ਸਾਲ ਹੋ ਗਏ ਉਹਨਾਂ ਨੂੰ। ਇਹਦਾ ਰੱਬ ਹੀ ਲੰਘਾਵੇ ਤਾਂ ਲੰਘਾਵੇ, ਬੰਦਾ ਨਹੀਂ ਲੰਘ ਸਕਦਾ। ਇਹ ਕਿਸਮਤ ਆ ਯਾਰ। ਹਾਂ, ਇੱਕ ਗੱਲ ਆ, ਤੁਹਾਡੇ ਦਿਲ 'ਚੋਂ ਨਾ ਇੱਕ ਆਵਾਜ਼ ਆਉਂਦੀ ਰਹਿੰਦੀ ਹੈ ਕਿ ਨਹੀਂ ਯਾਰ ਮੇਰਾ ਹੋਊਗਾ, ਮੇਰਾ ਹੋਊਗਾ, ਤੇ ਫਿਰ ਹੋ ਜਾਂਦਾ ਇੱਕ ਦਿਨ।
ਪੰਜਾਬੀ ਇੰਡਸਟਰੀ ਬਾਰੇ ਥੋੜ੍ਹੀ ਹੋਰ ਗੱਲਾਂ ਕਰਦੇ ਨੇ। ਤੁਸੀਂ ਤਿੰਨ ਫਿਲਮਾਂ ਲਿਖੀਆਂ ਨੇ, ਕੀ ਲੱਗਦਾ ਤੁਹਾਨੂੰ ਬੈਸਟ ਐਕਟਰ ਜਿਹੜਾ ਇੱਕ writer ਦੀ ਸਕ੍ਰਿਪਟ 'ਤੇ ਖਰਾ ਉਤਰਦਾ ਹੈ ਨਾ, ਉਹ ਕੌਣ ਹੈ?
ਯਾਰ ਮੈਨੂੰ ਜਦੋਂ ਮੈਂ ਲਿਖਦਾ ਮੇਰੇ ਰੋਲ ਲਈ best actor Binnu Dhillon.
Binnu Dhillon.
Awesome, he is awesome ਯਾਰ। ਮੈਨੂੰ ਮੇਰੀ ਦੇਖ, ਵੈਸੇ ਤਾਂ ਬਹੁਤ ਬੜੇ ਬੜੇ ਨਾਮ ਨੇ ਬਾਲੀਵੁੱਡ ਦੇ ਵਿੱਚ ਵੀ, ਹਾਲੀਵੁੱਡ ਦੇ ਵਿੱਚ ਵੀ, ਪਰ ਮੇਰੀ ਲਿਖਣੀ ਦੇ ਮੁਤਾਬਿਕ ਬਿੰਨੂ ਢਿੱਲੋਂ ਦੁਨੀਆ ਦਾ ਬੈਸਟ।
ਇੱਕ ਗੋਰੀ ਮੇਮ ਆਈ, ਉਹ ਮੇਰੇ ਦੋਨੇ ਗੱਲ੍ਹਾਂ ਤੋਂ ਫੜ ਕੇ ਕਹਿੰਦੀ ਬੁਲਸ਼ਿਟ, ਮਤਲਬ ਘੈਂਟ। ਬਸ ਉਸ ਦਿਨ ਤੋਂ ਲੈ ਕੇ ਚਾਰੇ ਪਾਸੇ ਬਸ ਬੁਲਸ਼ਿਟ ਬੁਲਸ਼ਿਟ ਹੋਈ ਪਈ ਆ।
Best director?
ਮੈਨੂੰ ਰੋਹਿਤ ਵਧੀਆ ਲੱਗਦਾ, ਰੋਹਿਤ ਬਹੁਤ ਵਧੀਆ ਡਾਇਰੈਕਟਰ ਹੈ।
ਉਹਨਾਂ ਦੀ ਕੀ ਕੁਆਲਿਟੀ ਦੱਸੋ।
ਰੋਹਿਤ ਦੇ ਵਿੱਚ ਇੱਕ writer ਵੀ ਆ, ਰੋਹਿਤ ਦੇ ਵਿੱਚ ਇੱਕ ਲੇਮੈਨ ਵੀ ਆ, ਇੱਕ ਆਮ ਆਦਮੀ ਵੀ ਆ। ਰੋਹਿਤ ਇਮੋਸ਼ਨਲ ਵੀ ਆ, ਉਹ ਸਪਿਰਿਚੁਅਲ ਵੀ ਆ। ਸੋ ਇਹ ਸਾਰੀਆਂ ਚੀਜ਼ਾਂ ਮਿਲ ਕੇ ਰੋਹਿਤ ਨੂੰ ਵਧੀਆ ਬਣਾਉਂਦੀਆਂ ਨੇ।
ਸੋ ਕਦੇ ਇੱਦਾਂ ਵੀ ਹੋਇਆ ਕਿ ਤੁਸੀਂ ਸੈੱਟ 'ਤੇ ਹੋ ਐਂਡ ਤੁਸੀਂ ਕੁਝ ਡਾਇਲੋਗਸ ਲਿਖੇ ਨੇ, ਪਰ ਕਿਸੇ ਨੂੰ ਉਹ <laughs> ਕਿਸੇ ਐਕਟਰ ਤੋਂ ਉਹ ਡਾਇਲੋਗ ਬੋਲਿਆ ਨਹੀਂ ਜਾ ਰਿਹਾ, ਤਾਂ ਉਹ ਚੇਂਜ ਕਰ ਦਿੰਦਾ ਉਹਨੂੰ, ਫਿਰ ਕਿਸ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ?
ਬਹੁਤ ਬਹੁਤ ਗੁੱਸਾ ਆਉਂਦਾ, ਬਹੁਤ ਜ਼ਿਆਦਾ ਗੁੱਸਾ ਆਉਂਦਾ। ਤੇ ਸਾਨੂੰ ਇਹ ਲੱਗਦਾ ਕਿ ਯਾਰ ਅਸੀਂ ਮਰ ਕੇ ਲਿਖਦੇ ਹਾਂ, 6 ਮਹੀਨੇ ਹੋ ਗਏ ਮੈਨੂੰ ਲੜੀ ਮੈਂ ਲਿਖੀ ਆ ਨਾ, ਤੁਸੀਂ 5 ਮਿੰਟ ਯਾਦ ਵੀ ਨਹੀਂ ਕਰ ਸਕਦੇ, ਫਿਰ ਤੁਸੀਂ ਕਾਹਦੇ ਐਕਟਰ ਹੋ ਯਾਰ? ਤੁਸੀਂ ਪੈਸੇ ਲੈ ਕੇ ਘਰੇ ਜਾਣਾ, ਸਾਰੀ ਫੇਮ ਸਾਰੀ ਮਲਾਈ ਤੁਸੀਂ ਲਾਹ ਕੇ ਲੈ ਜਾਣੀ ਆ, ਸਾਨੂੰ ਤਾਂ ਕੋਈ ਜਾਣਦਾ ਵੀ ਨਹੀਂ ਹੈ ਨਾ। ਅਸੀਂ 6 ਮਹੀਨੇ ਤੋਂ ਲਿਖ ਰਹੇ ਹਾਂ, ਇਸ ਕੈਰੈਕਟਰ ਨੂੰ ਜੀ ਰਹੇ ਹਾਂ, ਤੇ ਤੁਸੀਂ 5 ਮਿੰਟ ਯਾਦ ਵੀ ਨਹੀਂ ਕਰ ਸਕਦੇ, ਭੁੱਲ ਕੇ ਕੁਛ ਹੋਰ ਹੀ ਬੋਲ ਦਿੰਦੇ ਹੋ। ਤੇ ਬਹੁਤ ਜ਼ਿਆਦਾ ਐਕਟਰਸ ਐਂ ਕਰਦੇ ਨੇ ਤੇ ਗੁੱਸਾ ਆਉਂਦਾ। ਹਾਂ, ਪਰ ਜਿਵੇਂ ਹੁਣ ਕੁਛ ਐਕਟਰਸ ਨੇ, ਘੁੱਗੀ ਭਾਜੀ, ਬਿੰਨੂ ਭਾਜੀ, ਹੋਰ ਵੀ ਨੇ, ਸ਼ਰਮਾ ਸਾਹਿਬ ਵੀ ਨੇ, BN Sharma, ਇਹ ਐਸੇ ਐਕਟਰ ਨੇ ਅਗਰ ਇਹ ਭੁੱਲ ਵੀ ਜਾਣ ਤਾਂ ਕੁਛ ਬਹੁਤ ਖੂਬਸੂਰਤ ਕਰ ਦਿੰਦੇ ਨੇ, ਉਹ ਸਾਨੂੰ ਮਜ਼ਾ ਆ ਜਾਂਦਾ। ਕਰਮਜੀਤ ਅਨਮੋਲ ਬਹੁਤ ਵਧੀਆ ਐਕਟਰ ਨੇ ਯਾਰ।
ਚਲੋ ਚਲੋ, ਆਹ ਲਾਤਾ ਗੋਲ ਧਾਰਾ, ਕਿਸੇ ਨੇ ਇਹਨੂੰ ਹੱਥ ਨਹੀਂ ਲਾਉਣਾ। ਬਸ ਦੂਰ ਖੜ ਕੇ ਤੁਸੀਂ ਹੈਰਾਨ ਹੋਣਾ, ਸਿਰਫ ਦੂਰ ਰਹਿ ਕੇ, ਬਾਹਰ ਰਹਿ ਕੇ।
ਕਿੰਨਾ ਕੁ ਟਾਈਮ ਲੱਗਦਾ ਤੁਹਾਨੂੰ ਕਿਸੇ ਸਕ੍ਰਿਪਟ ਨੂੰ ਲਿਖਣ ਲਈ? ਐਂਡ ਕਦੇ ਇੱਦਾਂ ਹੋਇਆ ਕਿ ਤੁਸੀਂ ਇੱਕ ਥਾਂ 'ਤੇ ਬਹੁਤ ਅੜ ਗਏ ਐਂਡ ਉਹ ਨਹੀਂ ਹੋ ਰਹੀ ਚੀਜ਼, ਫਿਰ ਤੁਸੀਂ ਕੀ ਕਰਦੇ ਹੋ ਉਸ ਸਿਚੁਏਸ਼ਨ ਵਿੱਚ?
ਯਾਰ ਆਹ ਜਿਹੜੀ ਸਾਹਿਬ ਬਹਾਦਰ ਲਿਖ ਰਹੇ ਆ, ਇਹ 'ਚ ਅਸੀਂ, ਹਾਂ this is my next one, ਇਹ 'ਚ ਅਸੀਂ ਅੜੇ ਹੀ ਹੋਏ ਹਾਂ।
ਹਾਂ, ਅੱਛਾ, this is your next film.
ਮੈਂ ਪੰਗਾ ਲੈ ਲਿਆ ਵੱਡਾ, ਮੈਂ ਤਾਰਾ ਮੈਨੂੰ ਬੜਾ ਸ਼ੌਕ ਆ ਯਾਰ ਅੱਡ ਅੱਡ ਚੀਜ਼ਾਂ ਕਰਕੇ ਦਿਖਾਉਣ ਦਾ ਨਾ, ਜੇ ਮੈਂ ਤਾਂ ਇੱਕ ਹੋਰਰ ਫਿਲਮ ਹੀ ਸੋਚੀ ਬੈਠਾ।
ਅੱਛਾ।
ਹਾਂ, ਤੇ ਮੈਂ ਪੰਗਾ ਲੈ ਲਿਆ ਵੱਡਾ, ਸ਼ਾਇਦ ਮੈਨੂੰ ਸ਼ੌਕ ਆ ਕਿ ਮੈਂ ਅੱਡ ਅੱਡ ਕਰਕੇ ਦਿਖਾਵਾਂ ਤੇ ਇੰਟੈਲੀਜੈਂਟ ਜਿਹਾ ਬਣਾ ਜੋ ਵੀ, ਤੇ ਪੰਗਾ ਵੱਡਾ ਲੈ ਲਿਆ ਯਾਰ। ਇਹ ਹੁਣ ਮੈਂ ਸ਼ੁਰੂ ਕਰਤੀ ਸਸਪੈਂਸ ਮੂਵੀ, ਤੇ ਸਸਪੈਂਸ ਲਿਖਣਾ ਹਰ ਕਿਸੇ ਦੇ ਵੱਸ ਦਾ ਹੈ ਨਹੀਂ, ਤੇ ਔਖਾ ਹੋ ਰਿਹਾ, ਪਰ ਫਾਈਨਲੀ ਬਣ ਗਈ ਆ। ਪਰ
ਇੱਕ writer ਲਈ ਕਿਤਾਬਾਂ ਪੜ੍ਹਨਾ ਕਿੰਨਾ ਜ਼ਰੂਰੀ ਹੈ? ਬਹੁਤ ਸਾਰੀ ਬੁੱਕਸ ਸਾਡੇ ਕੋਲ ਵੀ ਨੇ, ਇੱਕ ਦੋ ਮੈਂ ਵੀ ਲੈ ਕੇ ਜਾਵਾਂਗੀ।
ਪਰ ਜੇ ਤੁਸੀਂ ਕਹਿੰਦੇ ਬਹੁਤ ਸਾਰੀਆਂ ਬੁੱਕਸ ਜ਼ਰੂਰੀ ਨੇ, ਹੈ ਨਾ, ਮੈਂ ਫਿਲਮ writer ਹਾਂ, ਪਰ ਜੇ ਤੁਸੀਂ ਇਹ ਬੁੱਕਸ ਸਾਰੀਆਂ ਦੇਖੋ,
ਹੂੰ ਹੂੰ
ਇਹ ਸਾਰੀਆਂ ਫਿਲੋਸਫੀ ਆ ਜਾਂ ਸ਼ਾਇਰੀ ਹੈ।
ਹੂੰ
ਸੋ ਮੈਂ ਉਹ ਪੜ੍ਹਦਾ ਜੋ ਮੇਰਾ ਦਿਲ ਕਹਿੰਦਾ ਅਤੇ ਆਈਡੀਆਜ਼ ਮੈਨੂੰ ਰੱਬ ਦਿੰਦਾ।
ਹੂੰ
ਮੈਂ ਆਈਡੀਆਜ਼ ਲੈਣ ਲਈ ਨਹੀਂ ਪੜ੍ਹਦਾ।
ਹੂੰ
ਹਾਲਾਂਕਿ ਮੈਨੂੰ ਸਾਰੇ ਦੱਸਦੇ ਨੇ ਕਿ ਯਾਰ ਪੰਜਾਬੀ ਲਿਟਰੇਚਰ ਜਿਵੇਂ ਦਲੀਪ ਕੌਰ ਟਿਵਾਣਾ ਜਾਂ ਹੋਰ ਵੀ ਇਹਨਾਂ ਨੂੰ ਪੜ੍ਹਿਆ ਕਰ, ਇੱਕ ਅੱਧੀ ਬੁੱਕ ਮੈਂ ਪੜ੍ਹ ਵੀ ਲੈਂਦਾ ਕਦੇ ਕਦੇ, ਪਰ ਮੈਂ ਉਹ ਪੜ੍ਹਦਾ, ਮੈਂ ਫਿਲੋਸਫੀ ਪੜ੍ਹਦਾ, ਜੋ ਮੇਰਾ ਦਿਲ ਕਰਦਾ ਮੈਂ ਉਹ ਪੜ੍ਹਦਾ।
ਹੂੰ।
ਆਈਡੀਆਜ਼ ਰੱਬ ਦਿੰਦਾ, ਆਪ ਹੀ ਬਣਾ ਬਣੂ ਦਿੰਦਾ। ਮੈਂ ਕੁਛ ਨਹੀਂ ਕਰਦਾ ਜ਼ਿਆਦਾ ਯਾਰ, ਆਪ ਹੀ ਬਣਿਆ ਜਾਂਦਾ ਓਨੈਸਟਲੀ।
ਅੱਛਾ, ਇਹ ਤੁਸੀਂ ਪੰਜਾਬੀ ਲਿਟਰੇਚਰ ਦੀ ਗੱਲ ਛੇੜੀ ਹੈ। ਪੰਜਾਬੀ ਲਿਟਰੇਚਰ ਕੀ ਪੰਜਾਬੀ ਸਿਨੇਮਾ ਵਿੱਚ ਨਹੀਂ ਆ ਸਕਦੀ? ਐਂਡ ਜੇ ਨਹੀਂ ਆ ਰਹੀ, ਜਦ ਇੰਨੀ ਰਿਚ ਪੰਜਾਬੀ ਲਿਟਰੇਚਰ ਹੈ, ਉਹ ਕਿਉਂ ਨਹੀਂ ਆ ਰਹੀ? ਉਸਦੀ ਕੀ ਵਜ੍ਹਾ ਹੈ?
ਮੈਨੂੰ ਲੱਗਦਾ ਮੇਕਰਸ ਵਧੀਆ ਨਹੀਂ ਹੈਗੇ ਯਾਰ। ਜ਼ਰੂਰੀ ਨਹੀਂ ਕਿ ਤੁਸੀਂ ਜੇ ਪੰਜਾਬੀ ਲਿਟਰੇਚਰ ਬਣਾਉਣੀ ਆ ਤਾਂ ਉਹਨੂੰ ਐਨ ਇਨ ਬਿਨ ਚੇਪ ਦਿਓ, ਉਹਨੂੰ ਥੋੜ੍ਹਾ ਜਿਹਾ ਮੋਡੀਫਾਈ ਕਰੋ, ਥੋੜ੍ਹਾ ਜਿਹਾ ਅੱਜ ਦੇ ਮੁਤਾਬਿਕ ਢਾਲੋ ਅਤੇ ਫਿਰ ਲੈ ਕੇ ਆਓ।
ਸਿਨੇਮਾ ਦਾ ਫਾਰਮ ਦਿਓ। ਹੂੰ
ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਜਿਵੇਂ ਮੈਨੂੰ ਜੱਟ ਜੇਮਸ ਬੌਂਡ ਅਤੇ Bambukaat ਲਈ ਕੰਪਲੀਮੈਂਟਸ ਮਿਲੇ ਨੇ ਕਿ ਐਂ ਲੱਗਦਾ ਜਿਵੇਂ ਲਿਟਰੇਚਰ ਹੋਵੇ, ਅਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ। ਅਤੇ ਹੁਣ ਸਾਹਿਬ ਬਹਾਦਰ ਦੇ ਵਿੱਚ ਵੀ ਮੇਰੇ ਡਾਇਲੋਗਸ, ਜਿਵੇਂ ਮੈਂ ਮੁੰਸ਼ੀ ਪ੍ਰੇਮ ਚੰਦ ਨੂੰ ਬਹੁਤ ਫੋਲੋ ਕਰਦਾ ਡਾਇਲੋਗਸ ਲਿਖਣ 'ਚ, ਹੈ ਨਾ, ਖਾਸ ਕਰਕੇ ਸੰਵਾਦ ਲਿਖਣ ਦੇ ਵਿੱਚ।
ਹੂੰ।
ਜਾਂ ਮੈਂ ਇੱਥੇ ਪੰਜਾਬ ਦੇ ਵਿੱਚ ਮੈਨੂੰ ਉਹ ਬਹੁਤ ਵਧੀਆ ਲੱਗਦੇ ਨੇ ਬੂਟਾ ਸਿੰਘ ਸ਼ਾਦ। ਉਹ ਯਾਰ ਜਦੋਂ ਲਿਖਦੇ ਨੇ ਨਾ, ਤੁਹਾਡੇ ਸਾਹਮਣੇ ਤਸਵੀਰ ਚੱਲਣ ਲੱਗ ਜਾਂਦੀ ਹੈ, ਅਤੇ ਮੈਂ ਉਹਨਾਂ ਨੂੰ ਫੋਲੋ ਕਰਦਾ। ਅਤੇ ਹੁਣ ਜਿਵੇਂ ਸਾਹਿਬ ਬਹਾਦਰ ਲਿਖਣਾ, ਇਹਦੇ 'ਚ ਵੀ ਮੇਰੀ ਕੋਸ਼ਿਸ਼ ਹੋਊਗੀ ਜਿਹੜੇ ਸੰਵਾਦ ਹੋਣ, ਡਾਇਲੋਗਸ ਹੋਣ, ਬਿਲਕੁਲ ਆਮ ਹੋਣ, ਜਿਵੇਂ ਆਮ ਗੱਲਾਂ ਕਰ ਰਹੇ ਨੇ ਲੋਕ, ਜਿਵੇਂ ਆਪਾਂ ਹੁਣ ਗੱਲਾਂ ਕਰ ਰਹੇ ਹਾਂ। ਤੋ ਇਹੀ ਲਿਟਰੇਚਰ ਆ ਮੈਨੂੰ ਲੱਗਦਾ, ਆਮ ਜ਼ਿੰਦਗੀ ਨੂੰ ਦਿਖਾਉਣਾ ਅਤੇ ਅੱਛੀ ਗੱਲ ਕਰਨੀ, ਤੋ ਲਿਟਰੇਚਰ ਵਾਂਗੂ ਹੀ ਲੱਗਦਾ।
ਪੰਜਾਬੀ ਫਿਲਮਾਂ ਵਿੱਚ ਜੇ ਆਪਾਂ ਵੇਖੀਏ, ਪੰਜਾਬੀ ਰਾਈਟਿੰਗ ਵਿੱਚ ਕੀ ਇੱਕ ਚੀਜ਼ ਜਿਹੜੀ ਤੁਹਾਨੂੰ ਲੈਕਿੰਗ ਲੱਗਦੀ ਹੈ, ਜਿਹੜੇ ਵੀ ਰਾਈਟਰਸ ਨੇ ਜਾਂ ਜਿਹੜੀ ਵੀ ਸਕ੍ਰਿਪਟਸ ਲਿਖੀਆਂ ਗਈਆਂ ਨੇ, ਸਕਰੀਨ ਪਲੇ, ਇੱਕ ਚੀਜ਼ ਜਿਹੜੀ ਲੈਕਿੰਗ ਹੈ, ਜਿਹੜੀ ਬਹੁਤ ਜ਼ਰੂਰੀ ਹੈ, ਜਿਹੜੀ ਹੁਣ ਅਜੇ ਤੱਕ ਆਪਾਂ ਉਸ ਚੀਜ਼ ਤੇ ਪਰਫੈਕਸ਼ਨ ਨਹੀਂ ਲਿਆ ਪਾਏ ਨੇ?
ਕੋਈ ਇੱਕ ਹੋ ਤਾਂ ਬਤਾਊਂ, ਕੋਈ ਇੱਕ ਹੋਵੇ ਤਾਂ ਦੱਸਾਂ।
ਇੱਕ ਮੇਜਰ ਚੀਜ਼ ਜਿਹੜੀ ਤੁਹਾਨੂੰ ਲੱਗਦੀ ਹੈ?
ਇੱਥੇ ਲੋਕ ਜੋ ਫਿਲਮ ਲਿਖਦੇ ਨੇ, ਫਿਲਮ ਲਿਖਣ ਲਈ ਉਹ ਫਿਲਮਾਂ ਤੋਂ ਇੰਸਪੀਰੇਸ਼ਨ ਲੈਂਦੇ ਨੇ ਕਿ ਇਹ ਸੀਨ ਵੋ ਸੀਨ ਜੈਸਾ ਹੋਗਾ। ਕੁਛ writer ਨੇ ਜਦੋਂ ਨਰੇਟ ਕਰਦੇ ਨੇ ਤਾਂ ਉਹ ਐਕਟਰ ਜਾਂ ਪ੍ਰੋਡਿਊਸਰ ਨੂੰ ਦੱਸਦੇ ਨੇ ਕਿ ਭਾਜੀ ਆਹ ਵਾਲਾ ਸੀਨ ਨਾ ਉਹ ਵੱਡੀ ਫਿਲਮ ਵਰਗਾ ਸੀਨ ਹੋਊਗਾ। ਮੈਂ ਦੱਸਦਾ ਉਹਨਾਂ ਕਿ ਭਾਜੀ ਆਹ ਵਾਲਾ ਸੀਨ ਉਵੇਂ ਹੋਊਗਾ ਜਦੋਂ ਇੱਕ ਵਾਰ ਨਾ ਅਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਸਾਡੇ ਨਾਲ ਹੋਇਆ ਸੀ, ਜਾਂ ਅਸੀਂ ਕਾਲਜ ਪੜ੍ਹਦੇ ਸੀ ਸਾਡੇ ਨਾਲ ਹੋਇਆ ਸੀ। ਤਾਂ ਰੀਅਲ ਲਾਈਫ ਤੋਂ ਚੱਕੋ।
ਮਤਲਬ ਓਰੀਜਨਲ ਕੰਟੈਂਟ ਨਹੀਂ ਲੋਕੀ ਚਾਹੁੰਦੇ, ਕਾਪੀ ਪੇਸਟ ਦਾ ਜ਼ਿਆਦਾ ਫੋਲੋ ਕਰਦੇ ਨੇ।
हाँ, अब वो हाँ तो कॉपी की कॉपी कर रहे हैं यार, वो पहले ही ओरिजिनल की कॉपी थी, ਇਹ ਉਹਦੀ ਕਾਪੀ ਕਰ ਰਹੇ ਨੇ। ਤੇ ਤੁਸੀਂ ਰੀਅਲ ਲਾਈਫ ਤੋਂ ਚੱਕੋ ਯਾਰ, ਅਗਰ ਮੈਂ ਪੁਲਿਸ ਵਾਲਾ ਸੀਨ ਲਿਖੂੰਗਾ, ਜਾਂ ਤਾਂ ਮੈਂ ਇਹੋ ਜਿਹੇ ਬੰਦੇ ਨੂੰ ਮਿਲੂੰਗਾ ਜਿਹਦੇ ਪੁਲਿਸ ਦੇ ਛਿੱਤਰ ਪਏ ਹੋਣ, ਜਾਂ ਮੈਂ ਆਪ ਇੱਕ ਦੋ ਵਾਰ ਥਾਣੇ ਜਾ ਕੇ ਆਊਂਗਾ। ਤਾਂ ਰੀਅਲ ਲਾਈਫ ਤੋਂ ਲਿਖੋ ਨਾ ਯਾਰ ਜੋ ਹੈ। ਮੇਰਾ ਪੁਲਿਸ ਵਾਲਾ ਉਹੋ ਜਿਹਾ ਨਹੀਂ ਹੋਊਗਾ ਉਹ ਜਿਹੜਾ ਜਿਹੋ ਜਿਹੇ ਸ਼ੋਲੇ 'ਚ ਹੁੰਦੇ ਸੀਗੇ, ਕਾਨੂੰਨ ਕੋ ਆਪਣੇ ਹਾਥ ਮੇਂ ਮਤ ਲਓ, ਉਹੋ ਜਿਹਾ ਨਹੀਂ ਹੋਊਗਾ, ਜਾਂ ਕਾਨੂੰਨ ਕੇ ਹਾਥ ਲੰਬੇ ਹੁੰਦੇ। ਇਹ ਦੇਸੀ ਪੁਲਿਸ ਵਾਲਾ ਹੋਊਗਾ ਜਿਹੋ ਜਿਹੇ ਹੁੰਦੇ ਨੇ। ਤਾਂ ਜਿਹੋ ਜਿਹੇ ਹੁੰਦੇ ਨੇ ਉਹੋ ਜਿਹਾ ਲਿਖੋ ਨਾ ਯਾਰ, ਫਿਲਮਾਂ ਤੋਂ ਨਾ ਲਿਖੋ। ਇਹ ਪ੍ਰੋਬਲਮ ਪੰਜਾਬੀ 'ਚ ਹੈਗੀ ਹੈ, ਹਿੰਦੀ 'ਚ ਵੀ ਆ। ਖੈਰ ਪੰਜਾਬੀ ਫਿਲਮਾਂ ਹਿੰਦੀ ਨਾਲੋਂ ਵਧੀਆ ਹੁੰਦੀਆਂ ਨੇ, ਹਿੰਦੀ ਤਾਂ ਬਾਹਲੀਆਂ ਬਕਵਾਸ ਹੁੰਦੀਆਂ ਨੇ ਯਾਰ ਓਨੈਸਟਲੀ। ਮਤਲਬ ਪਿੱਛੇ ਜਿਹੇ ਮੈਂ ਇੱਕ ਮੂਵੀ ਦੇਖੀ ਸੀ ਹਿੰਦੀ ਯਾਰ, ਹਾਊਸਫੁੱਲ 4 5 ਕਿਹੜੀ ਸੀ, ਐਡੀ ਵਾਹਿਯਾਤ ਫਿਲਮ ਯਾਰ, ਜ਼ਿੰਦਗੀ 'ਚ ਮੈਂ ਮਤਲਬ ਇਹੋ ਜਿਹੀ ਮੂਵੀ ਨਾ ਦੇਖਾਂ ਯਾਰ, ਰੱਬ ਨਾ ਦਿਖਾਵੇ ਦੁਬਾਰਾ।
ਪਰ ਉਹ ਸੁਪਰ ਹਿੱਟ ਰਹੀ ਸੀ।
ਲੱਖ ਲਾਹਨਤਾਂ ਨੇ ਯਾਰ ਉਹਨਾਂ ਦੇ ਜਿਹੜੇ ਸੁਪਰ ਹਿੱਟ ਕਰ ਦਿੰਦੇ ਨੇ ਯਾਰ, ਠੀਕ ਆ।
ਸੋ I think ਇਹ ਜਿਹੜਾ ਕਾਪੀ ਪੇਸਟ ਦਾ ਟ੍ਰੈਂਡ ਹੈ, ਇਹੀ ਪੰਜਾਬੀ ਫਿਲਮਾਂ ਹੋਣ ਜਾਂ ਫਿਰ ਬਾਲੀਵੁੱਡ ਹੋਵੇ ਜਾਂ ਫਿਰ ਪੰਜਾਬੀ ਮਿਊਜ਼ਿਕ ਹੋਵੇ, ਜਿੱਥੇ ਆਪਾਂ ਮਾਤ ਖਾ ਰਹੇ ਹਾਂ, ਜਾਂ ਆਪਾਂ ਓਰੀਜਨਲ ਕੰਟੈਂਟ ਲਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਦਰਸ਼ਕਾਂ ਨੂੰ ਵੀ ਕੁਝ ਨਵਾਂ ਮਿਲੇਗਾ ਐਂਡ ਸਾਡੀ ਕ੍ਰੀਏਟੀਵਿਟੀ ਵੀ ਹੋਰ ਬਿਹਤਰ ਨਜ਼ਰ ਆਏਗੀ। ਸੋ ਜਾਂਦੇ ਜਾਂਦੇ tips for being a good writer just from Jass Grewal ਕੀ ਹੋਣਗੇ?
ਨੋ ਯੋਰਸੈਲਫ, ਆਪਦੇ ਆਪ ਦੀ ਰਿਸਪੈਕਟ ਕਰੋ, ਆਪਦੇ ਖਿਆਲਾਤ ਦੀ ਰਿਸਪੈਕਟ ਕਰੋ, ਆਪਦੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਰੀ ਅਕਲ, ਸਾਰਾ ਟੈਲੈਂਟ ਤੁਹਾਡੇ ਆਪ ਦੇ ਵਿੱਚ ਹੀ ਆ। ਆਪਦੇ ਆਪ ਨੂੰ ਦੇਖੋ, ਬਾਹਰ ਨਾ ਦੇਖੋ, ਬਾਹਰ ਨਾ ਲੱਭੋ, ਅੰਦਰ ਲੱਭੋ। ਆਪਦੇ ਆਪ ਨੂੰ ਜਾਣੋ, ਆਪਦੇ ਆਪ ਨੂੰ ਸਮਝੋ, ਆਪਦੇ ਦੀ ਰਿਸਪੈਕਟ ਕਰੋ।
Well, a very good tip coming from Jass Grewal. And ਇੱਕ ਹੋਰ ਟੈਲੈਂਟ ਦੀ ਇਹ ਗੱਲ ਕਰ ਰਹੇ ਨੇ, ਟੈਲੈਂਟ ਇਹਨਾਂ ਵਿੱਚ ਇੱਕ ਹੋਰ ਵੀ ਹੈ ਸਿੰਗਿੰਗ ਦਾ। ਸੋ ਇਹ ਇੰਟਰਵਿਊ ਨੂੰ ਰੈਪ ਕਰਨਗੇ ਇੱਕ Song ਦੇ ਨਾਲ।
मुझे तुम मिल गए हमदम, नज़ारा हो तो ऐसा हो, जिधर देखूं उधर तुम हो, सहारा हो तो ऐसा हो, मुझे तुम मिल गए हमदम।
But it was very nice talking to you. Thank you so much.
Thank you. ਅਸੀਂ 6 ਮਹੀਨੇ ਤੋਂ ਲਿਖ ਰਹੇ ਹਾਂ, ਇਸ ਕੈਰੈਕਟਰ ਨੂੰ ਜੀ ਰਹੇ ਹਾਂ, ਤੇ ਤੁਸੀਂ 5 ਮਿੰਟ ਯਾਦ ਵੀ ਨਹੀਂ ਕਰ ਸਕਦੇ, ਭੁੱਲ ਕੇ ਕੁਝ ਹੋਰ ਹੀ ਬੋਲ ਦਿੰਦੇ ਹੋ। ਤੇ ਬਹੁਤ ਜ਼ਿਆਦਾ ਐਕਟਰਸ ਐਂ ਕਰਦੇ ਨੇ ਤੇ ਗੁੱਸਾ ਆਉਂਦਾ। ਮੈਨੂੰ ਲੱਗਦਾ ਕਿ ਮੈਂ ਉਹ Bambukaat ਬਣਾਇਆ, ਇੱਕ ਥ੍ਰਿਲ ਕੀਤਾ ਤਾਂ ਕਿ ਟੀਨੇਜਰਸ ਨੂੰ ਵੀ ਉਹ ਮੂਵੀ ਪਸੰਦ ਆਵੇ।
ਡੂਢ ਮਹੀਨਾ ਹੋ ਗਿਆ ਪਿੰਡੋਂ ਪਿੰਡੀ ਫਿਰਦੇ ਨੂੰ ਸਾਨੂੰ।
ਮੈਨੂੰ ਪਤਾ ਮੇਰੇ ਚੰਨਣ ਨੇ ਚੋਰੀ ਨਹੀਂ ਕੀਤੀ, ਮੈਨੂੰ ਜਾਣ ਦੇ।
ਸਾਡੇ ਮੁੰਡੇ ਨੇ ਜਿਹੜੀ ਕਰਤੂਤ ਕੀਤੀ ਹੈ, ਉਹਦੇ ਲਈ ਅਸੀਂ ਬਹੁਤ ਸ਼ਰਮਿੰਦਾ ਹਾਂ।
मुझे तुम मिल गए हमदम, नज़ारा हो तो ऐसा हो, जिधर देखूं उधर तुम हो, सहारा हो तो ऐसा हो।